ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਹਨ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਡੇਟ ਹੈਗੀ ਹੈ ਬਾਰਾਂ ਸਤੰਬਰ ਦੋ ਹਜ਼ਾਰ ਸੋਲਾਂ, ਅਠਾਈ ਭਾਦੋ, ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਤੁਹਾਡੇ ਵੀਕਐਂਡ ਤੋਂ। ਤੁਹਾਡਾ ਵੀਕਐਂਡ ਕਿਸ ਤਰ੍ਹਾਂ ਗੁਜ਼ਰਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ ਆਪਣੇ ਦਰਸ਼ਕਾਂ ਤੋਂ, ਸਰੋਤਿਆਂ ਤੋਂ ਕਿ ਫਰਾਈਡੇ ਦਾ ਪ੍ਰੋਗਰਾਮ ਅਸੀਂ ਨਹੀਂ ਕਰ ਸਕੇ।
ਜੀ
ਉਸ ਦਾ ਕਾਰਨ ਕਿਉਂਕਿ ਡਾਲਸ ਟੈਕਸਾਸ ਦੇ ਵਿੱਚ ਬੜੇ ਹੀ ਪੰਥ ਦਰਦੀ, ਪੰਥ ਨੂੰ ਪਿਆਰ ਕਰਨ ਵਾਲੇ ਕਰਨਲ ਗੁਰਚਰਨ ਸਿੰਘ ਘੁੰਮਣ, ਜਿਹੜੇ ਤਿੰਨ ਕੁ ਦਿਨ ਪਹਿਲਾਂ ਹੀ ਉਸ ਤੋਂ ਆਪਣੇ ਭਰਾ ਦੇ ਕੋਲ ਗਏ ਹੋਏ ਸਨ ਕੈਲੀਫੋਰਨੀਆ ਮਿਲਣ, ਉੱਥੇ ਸਰਟਨ ਸਡਨਲੀ ਹੈਮਰੇਜ ਦੇ ਨਾਲ ਉਹਨਾਂ ਨੇ ਆਪਣੇ ਸਵਾਸ ਛੱਡੇ।
ਜੀ
ਸੋ ਉਹਨਾਂ ਦਾ ਅੰਤਮ ਸੰਸਕਾਰ ਔਰ ਅੰਤਮ ਅਰਦਾਸ ਡਾਲਸ ਦੇ ਵਿੱਚ ਸੈਚਰਡੇ ਸੀ।
ਜੀ।
ਸੋ ਜ਼ਾਹਰ ਹੈ ਕਿ ਫਰਾਈਡੇ ਹੀ ਮੈਨੂੰ ਜਾਣਾ ਪੈਣਾ ਸੀ, ਉਹੀ ਈਵਨਿੰਗ ਆਵਰਸ ਹੁੰਦੇ ਨੇ ਜਿਨ੍ਹਾਂ 'ਚ ਤੁਸੀਂ ਟਰੈਵਲ ਕਰਦੇ ਹੋ, ਔਰ ਇਸ ਕਾਰਨ ਕਰਕੇ ਮੈਂ ਫਰਾਈਡੇ ਦਾ ਪ੍ਰੋਗਰਾਮ ਨਹੀਂ ਕਰ ਸਕਿਆ, ਅਸੀਂ ਨਹੀਂ ਕਰ ਸਕੇ, ਮੈਂ ਨਹੀਂ, ਅਸੀਂ ਉਸ ਉਸ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ।
ਅਸੀਂ ਨਹੀਂ ਕਰ ਪਾਏ ਜੀ, ਅਸੀਂ ਨਹੀਂ ਕਰ ਪਾਏ। ਮੈਂ ਜੀ
ਜਿਵੇਂ ਮੈਂ ਕਿਹਾ ਕਿ ਵੀ ਕੁਛ ਰੂਹਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਜੀਵਨ ਸਿਰਫ ਆਪਣੇ ਪਰਿਵਾਰਕ ਦਾਇਰਾ ਕਾਰ ਤੱਕ ਨਹੀਂ ਹੁੰਦਾ, ਲੋਕਲ ਕਮਿਊਨਿਟੀ ਨੂੰ ਪ੍ਰਭਾਵਿਤ ਕਰਦੇ ਨੇ, ਇਨਸਾਨੀਅਤ ਦੇ ਨਾਲ ਜੁੜੇ ਹੋਏ ਸੱਚੇ ਇਨਸਾਨ, ਇਹੋ ਜਿਹੇ ਮਨੁੱਖ ਫਿਰ ਉਸ ਦਾਇਰਾ ਕਾਰ ਚੋਂ ਵੀ ਨਿਕਲ ਕੇ ਕੌਮੀ ਤੌਰ ਦੇ ਉੱਤੇ ਆਪਣਾ ਪ੍ਰਭਾਵ ਛੱਡਦੇ ਨੇ।
ਜੀ ਜੀ।
ਸੋ ਕਰਨਲ ਗੁਰਚਰਨ ਸਿੰਘ ਘੁੰਮਣ ਉਹਨਾਂ ਸ਼ਖਸੀਅਤਾਂ ਚੋਂ ਹੀ ਇੱਕ ਸਨ। ਪਹਿਲੀ ਵਾਰ ਉਹਨਾਂ ਨਾਲ ਮੈਨੂੰ ਗੱਲਬਾਤ ਦਾ ਮੌਕਾ ਉੱਨੀ ਸੌ ਬਾਨਵੇਂ 'ਚ ਬਣਿਆ, ਉਦੋਂ ਅਜੇ ਨਵੇਂ-ਨਵੇਂ ਡਾਲਸ ਟੈਕਸਸ ਆਏ ਸਨ, ਔਰ ਉਸ ਤੋਂ ਬਾਅਦ ਫਿਰ ਲਗਾਤਾਰਤਾ ਨਾਲ ਆਲਮੋਸਟ ਇਹਨਾਂ ਸਾਰੇ ਪੱਚੀ ਸਾਲਾਂ ਦੇ ਸਮੇਂ 'ਚ ਕੋਈ ਵਿਜ਼ਿਟ ਡਾਲਸ ਦੀ ਉਹਨਾਂ ਨਾਲ ਮੁਲਾਕਾਤ ਤੋਂ ਬਿਨਾਂ ਮੁਕੰਮਲ ਨਹੀਂ ਸੀ ਹੁੰਦੀ, ਬਸ਼ਰਤੇ ਕਿ ਉਹ ਉੱਥੇ ਹੋਣ।
ਜੀ।
ਸ਼ਾਇਦ ਇੱਕ ਦੋ ਵਾਰ ਐਸਾ ਹੋਇਆ ਜਦੋਂ ਕਿ Punjab ਜਲੰਧਰ ਜਿੱਥੇ ਮਾਡਲ ਟਾਊਨ 'ਚ ਰਹਿੰਦੇ ਸਨ, ਉੱਥੇ ਆਪਣੇ ਪਰਿਵਾਰ ਦੇ ਨਾਲ ਗਏ ਹੋਏ ਸਨ। ਔਰ ਲੋਕਲ ਡਾਲਸ ਦੀ ਸਿੱਖ ਕਮਿਊਨਿਟੀ ਜਿਹੜੀ ਕਿ ਹੁਣ ਬੜੀ ਵਾਈਬ੍ਰੇਟਿੰਗ ਕਮਿਊਨਿਟੀ ਹੈ, ਪਿਛਲੇ ਜਿੰਨੀ ਕੁ ਅਸੀਂ ਦੇਖਦੇ ਹਾਂ ਵੀ ਤਿੰਨ ਗੁਣਾ ਜ਼ਿਆਦਾ ਆਪਣੀ ਸਿੱਖ ਪਾਪੂਲੇਸ਼ਨ ਹੀ ਉੱਥੇ ਵਧੀ ਹੈ ਇਹਨਾਂ ਸਾਰੇ ਸਾਲਾਂ 'ਚ।
ਜੀ।
ਔਰ ਗੁਰਦੁਆਰਾ ਸਿੰਘ ਸਭਾ ਉੱਥੋਂ ਦੀਆਂ ਪੰਥਕ ਐਕਟੀਵਿਟੀਜ਼ ਦਾ ਕੇਂਦਰ ਹੈ, ਸੈਂਟਰ ਹੈ। ਸੋ ਕਰਨਲ ਘੁੰਮਣ ਜਿੱਥੇ ਕਮੇਟੀ ਦੇ ਮੈਂਬਰ, ਅਹੁਦੇਦਾਰ ਹੋਣ ਦੇ ਨਾਤੇ ਉੱਥੋਂ ਦੀਆਂ ਜਿਹੜੀਆਂ ਸਿੱਖ ਸੰਗਤਾਂ ਦੀ ਸੇਵਾ ਕਰਦੇ ਸਨ, ਉੱਥੇ ਹਰ ਵੇਲੇ ਉਹਨਾਂ ਦਾ ਕਿਸੇ ਵੀ ਜਿੱਥੇ ਵੀ ਕੋਈ ਪੰਥਕ ਕਾਰਜ ਹੈ, ਕੋਈ ਵੀ ਇਸ ਕਿਸਮ ਦਾ, ਜਿਵੇਂ ਅਸੀਂ ਦੇਖਦੇ ਹਾਂ ਨੌਂ ਗਿਆਰਾਂ ਤੋਂ ਬਾਅਦ ਕਿਸ ਕਿਸਮ ਦੇ ਚੈਲੰਜ ਸਨ, ਜਾਂ ਪਿੱਛੇ ਜਦੋਂ ਡੈਲਸ ਦੇ ਵਿੱਚ ਫਾਇਰਿੰਗਸ ਦੇ ਵਿੱਚ ਪੁਲਿਸ ਆਫੀਸਰਸ ਮਾਰੇ ਗਏ ਪ੍ਰੋਟੈਸਟ ਦੇ ਦੌਰਾਨ, ਉਸ ਵੇਲੇ ਉਹ ਹਮੇਸ਼ਾ ਹੀ ਕਮਿਊਨਿਟੀ ਨੂੰ ਇੱਕ ਲੀਡਰਸ਼ਿਪ ਵੀ ਪ੍ਰੋਵਾਈਡ ਕਰਦੇ ਸੀ, ਲੇਕਿਨ ਐਜ਼ ਏ ਹੰਬਲ ਸਿੱਖ।
ਜੀ। ਜੀ।
ਔਰ ਇਹ ਗੱਲ ਮੈਂ ਉਹਨਾਂ ਦੇ ਸੰਸਕਾਰ ਸਮਾਗਮ ਦੇ ਮੌਕੇ ਵੀ ਕਹੀ। ਉਹਨਾਂ ਦਾ ਪਰਿਵਾਰ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬੇਟੇ ਬੇਟੀ ਇੰਗਲੈਂਡ ਤੋਂ ਔਰ ਬਾਕੀ ਸਾਰੇ ਬਹੁਤ ਸਾਰੇ ਵੈਲਵਿਸ਼ਰ ਆਏ ਹੋਏ ਸਨ, ਔਰ ਉਸ ਤੋਂ ਬਾਅਦ ਉਹਨਾਂ ਦੀ ਅੰਤਮ ਅਰਦਾਸ ਵੇਲੇ ਵੀ ਡਾਲਸ ਗੁਰਦੁਆਰਾ ਸਾਹਿਬ ਸਿੰਘ ਸਭਾ 'ਚ ਕਹੀ ਕਿ ਗੁਰਬਾਣੀ ਨੇ ਕ੍ਰਾਈਟੇਰੀਆ ਰੱਖਿਆ ਹੈ ਕਿ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ।
ਸੋ ਗਣੀਐ ਸਭ ਤੇ ਉੱਚਾ।
ਹੁਣ ਅਹੁਦਾ ਵਾਈਜ਼ ਕਰਨਲ ਇੱਕ ਅੱਛਾ ਅਹੁਦਾ ਹੁੰਦਾ ਹੈ ਆਰਮੀ ਦੇ ਵਿੱਚ।
ਜੀ।
ਬਹੁਤ ਵਾਰ ਸਾਡੇ ਕੋਲ ਧਨ ਹੁੰਦਾ ਜਾਂ ਧਨਾਢ ਲੋਕ, ਉਹਨਾਂ ਦੇ ਵਿੱਚ ਧਨ ਦਾ ਅਭਿਮਾਨ ਹੁੰਦਾ ਹੈ। ਕਈ ਵਾਰ ਸੁਹੱਪਣ ਦਾ, ਜੋਬਨ ਦਾ, ਜਵਾਨੀ ਦਾ, ਇਹ ਸਾਰੇ ਮਾਣ ਗੁਰਬਾਣੀ ਨੇ ਆਇਡੈਂਟੀਫਾਈ ਕੀਤੇ ਹੋਏ ਨੇ। ਔਰ ਇਸ ਔਰ ਗਿਆਨ ਦਾ ਕਈ ਵਾਰ ਸਭ ਤੋਂ ਵੱਡਾ ਜਿਹੜਾ, ਜਿੰਨੇ ਐਰੋਗੈਂਟ ਪੜ੍ਹੇ ਲਿਖੇ ਹੁੰਦੇ ਨੇ ਜਾਂ ਆਪਣੇ ਆਪ ਨੂੰ ਗਿਆਨਵਾਨ ਕਹਿਣ ਵਾਲੇ, ਉਸ ਹੰਕਾਰ 'ਚ ਹੀ ਹੁੰਦੇ ਨੇ, ਉਸ ਬੰਦਿਆਂ ਨੂੰ ਬੰਦਾ ਨਹੀਂ ਸਮਝਦੇ। ਪਰ ਜਿੱਥੇ ਤੁਹਾਡੇ ਕੋਲ ਸਭ ਕੁਝ ਹੋਏ, ਤੁਸੀਂ ਭਰੇ ਭਕੁੰਨੇ ਹੋਵੋ ਔਰ ਫਿਰ ਵੀ ਤੁਸੀਂ ਬੱਚੇ ਦੇ ਨਾਲ ਉਸ ਨੂੰ ਇਵੇਂ ਮਹਿਸੂਸ ਕਰਾਓ ਜਿਵੇਂ ਤੁਸੀਂ ਉਹਦੇ ਸਾਥੀ ਹੋ, ਨੌਜਵਾਨ ਦੇ ਨਾਲ ਤੁਸੀਂ ਉਸ ਕਿਸਮ ਦਾ ਹੋਵੋ, ਬਜ਼ੁਰਗ ਨਾਲ ਤੁਸੀਂ ਉਸ ਕਿਸਮ ਦੇ ਹੋਵੋ, ਔਰ ਬਿਲਕੁਲ ਸੈਲਫਲੈਸ, ਕੋਈ ਡਿਜ਼ਾਇਰ ਨਹੀਂ ਕਿ ਤੁਸੀਂ ਕੋਈ ਰੈਕਗਨੀਸ਼ਨ ਲੈਣੀ ਹੈ। ਸੋ ਇਸ ਕਿਸਮ ਦੀ ਇਹ ਪਿਆਰੀ ਸ਼ਖਸੀਅਤ ਸਨ ਔਰ ਸ਼ਾਇਦ ਹੀ ਕੋਈ ਸਿੱਖ ਪਰਿਵਾਰ ਬਚਿਆ ਹੋਵੇਗਾ ਡਾਲਸ ਜਿਨ੍ਹਾਂ ਦਾ ਵੀ ਗੁਰਦੁਆਰਾ ਸਾਹਿਬ ਨਾਲ ਜਾਂ ਕਮਿਊਨਿਟੀ ਨਾਲ ਵਾਬਸਤਾ ਹੈ ਕਿ ਉਹ ਉੱਥੇ ਨਾ ਪਹੁੰਚਿਆ ਹੋਏ ਸੰਸਕਾਰ ਵੇਲੇ ਜਾਂ ਅੰਤਮ ਅਰਦਾਸ ਵੇਲੇ ਜਾਂ ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਕਰਨ ਦੇ ਲਈ।
ਜੀ।
ਸੋ ਸਾਡੇ ਲਈ ਹਾਲਾਂਕਿ ਸੈਚਰਡੇ ਨੂੰ ਇੱਕ ਹੋਰ ਖਾਸ ਸਮਾਗਮ ਸੀ ਕੈਲੀਫੋਰਨੀਆ ਜਿਸ 'ਚ ਮੈਂ ਜਾਣਾ ਸੀ, ਲੇਕਿਨ ਉਸ ਨੂੰ ਕੈਂਸਲ ਕਰਕੇ ਮੈਂ ਇਹ ਸਮਝਿਆ ਕਿ ਵੀ ਇਹ ਸਾਡੇ ਪੰਥ ਪਿਆਰੇ ਜਿਹੜੇ ਬਜ਼ੁਰਗ ਨੇ, ਲਗਭਗ ਅੱਸੀ ਸਾਲ ਦੇ ਕਰੀਬ ਉਹਨਾਂ ਦੀ ਉਮਰ ਸੀ ਔਰ ਉਹ ਸਾਥੋਂ ਵਿਛੜੇ ਨੇ। ਸੋ ਪਰਿਵਾਰ ਦੇ ਨਾਲ ਸਾਂਝ ਵੀ ਔਰ ਕਮਿਊਨਿਟੀ ਦੇ ਨਾਤੇ ਵੀ, ਔਰ ਅਕਸਰ ਜਦੋਂ ਇਸ ਕਿਸਮ ਦੇ ਮੌਕੇ ਹੁੰਦੇ ਨੇ ਸੋ ਫਿਰ ਉਹ ਸਮਾਗਮ ਗੁਰਮਤਿ ਸਮਾਗਮ ਹੀ ਬਣ ਜਾਂਦੇ ਨੇ, ਕਿਉਂਕਿ ਤੁਸੀਂ ਗੁਰੂ ਦੀ ਜਿਹੜੀ ਹੈ ਉਹ ਕੀਰਤੀ ਕਲਾ ਤੇ ਜਿਹੜਾ ਕਰਦੇ ਹੀ ਉਹ ਉਸ ਦਾ ਗੁਣਗਾਇਨ, ਪਰ ਕੁੱਲ ਮਿਲਾ ਕੇ ਵੀ ਜਦੋਂ ਅਸੀਂ ਸਾਰੇ ਹੀ ਲਾਈਕ ਮਾਈਂਡਡ ਔਰ ਪੰਥ ਪ੍ਰਸਤ ਇੱਕ ਥਾਂ ਤੇ ਇਕੱਠੇ ਹੁੰਦੇ ਹੈ, ਹਿਊਸਟਨ ਤੋਂ ਵੀ ਵੀਰ ਭੈਣਾਂ ਪਹੁੰਚੇ ਹੋਏ ਸਨ, ਹੋਰ ਪਾਸਿਓਂ ਵੀ, ਸੋ ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਕਰਨਲ ਘੁੰਮਣ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਇਹੋ ਜਿਹੀ ਹਿਊਮਿਲਿਟੀ, ਇਹੋ ਜਿਹੀ ਸੇਵਾ ਸਪਿਰਿਟ ਜਿਹੜੇ ਅਸੀਂ ਆਪਣੇ ਆਪ ਨੂੰ ਬੜੇ ਨਾਡੂ ਖਾਨ ਸਮਝਣ ਵਾਲੇ ਹਾਂ, ਸਾਡੇ 'ਚ ਵੀ ਹੋਏ ਕਿ ਭਾਈ ਅਸੀਂ ਜਿਹੜਾ ਬਿਨਾਂ ਨਿਸ਼ਕਾਮ ਜਿਹਨੂੰ ਕਹਿੰਦੇ ਨੇ, ਵਿਦਆਊਟ ਡਿਜ਼ਾਇਰ, ਇਸ ਕਿਸਮ ਦੀ ਸੇਵਾ ਦੇ ਨਾਲ ਆਪਣੇ ਜੀਵਨ ਨੂੰ ਬਿਤਾਈਏ।
ਜੀ। ਜੀ।
ਫਿਰ ਜ਼ਾਹਰ ਹੈ ਕਿ ਜਦੋਂ ਵੀਕਐਂਡ ਦਾ ਇੱਕ ਅਹਿਮ ਦਿਨ, ਕੋਈ ਦੋ ਮੌਕਿਆਂ ਦੇ ਉੱਤੇ ਸੰਸਕਾਰ ਔਰ ਅੰਤਮ ਅਰਦਾਸ ਵੇਲੇ ਡਾਲਸ ਦੀ ਸੰਗਤ ਨਾਲ ਮੇਲ ਮੁਲਾਕਾਤ ਹੋ ਹੀ ਗਈ ਸੀ।
ਜੀ।
ਤੇ ਹਿਊਸਟਨ ਜਿਹੜਾ ਕਿ ਲਗਭਗ ਤਿੰਨ ਸੌ ਮੀਲ ਦੂਰ ਹੈ ਡਾਲਸ ਤੋਂ, ਉੱਥੋਂ ਸਿੰਘ ਆਏ ਹੋਏ ਸਨ। ਸੋ ਉਹਨਾਂ ਦੀ ਚਾਹਨਾ ਸੀ ਕਿ ਅਸੀਂ ਐਤਵਾਰ ਦਾ ਪ੍ਰੋਗਰਾਮ ਹਿਊਸਟਨ 'ਚ ਕਰੀਏ। ਸੋ ਅਸੀਂ ਪ੍ਰੋਗਰਾਮ ਤੋਂ ਬਾਅਦ ਸ਼ਾਮ ਨੂੰ ਸੱਤ ਅੱਠ ਵਜੇ ਦੇ ਕਰੀਬ ਡਾਲਸ ਤੋਂ ਡਰਾਈਵ ਕਰਕੇ ਪਾਸਟ ਮਿਡਨਾਈਟ ਹਿਊਸਟਨ ਪਹੁੰਚੇ ਔਰ ਐਤਵਾਰ ਦਾ ਦੀਵਾਨ ਮੁੱਖ, ਕਿਉਂਕਿ ਹਿਊਸਟਨ ਵੀ ਇੱਕ ਵੱਡਾ ਸਿੱਖੀ ਦਾ ਸੈਂਟਰ ਹੈ, ਚਾਰ ਪੰਜ ਗੁਰਦੁਆਰਾ ਸਾਹਿਬ ਨੇ, ਡਾਲਸ ਵੀ ਹੁਣ ਚਾਰ ਪੰਜ ਗੁਰਦੁਆਰਾ ਸਾਹਿਬਾਨ ਨੇ, ਔਰ ਉੱਥੇ ਇੱਕ ਹਾਈਵੇ ਦੇ ਉੱਤੇ ਬਹੁਤ ਵੱਡਾ ਗੁਰਦੁਆਰਾ ਸਾਹਿਬ ਜਿਹੜਾ ਕਿ ਬੇਸ਼ੱਕ ਅਜੇ ਉਹ ਛੋਟੀ ਥਾਂ ਤੇ ਲਾਉਂਦੇ ਨੇ, ਪਰ ਉਹਦੀ ਬਿਲਡਿੰਗ ਤਿਆਰ ਹੋ ਚੁੱਕੀ ਹੈ, ਨੈਸ਼ਨਲ ਸਿੱਖ ਸੈਂਟਰ।
ਜੀ।
ਸੋ ਉਹਨਾਂ ਦੇ ਪ੍ਰਬੰਧਕਾਂ ਨੇ ਬਾਰਾਂ ਤੇਰਾਂ ਸਾਲ ਪਹਿਲਾਂ ਜਿਹੜਾ ਇਹ ਡ੍ਰੀਮ ਕੀਤਾ ਕਿ ਅਸੀਂ ਇੱਕ ਇਸ ਕਿਸਮ ਦਾ ਸੈਂਟਰ ਐਸਟੈਬਲਿਸ਼ ਕਰੀਏ ਜਿੱਥੇ ਕਿ ਨਾ ਸਿਰਫ ਉਹ ਵਿਜ਼ੀਬਲ ਹੋਏ ਹਾਈਵੇ ਤੋਂ ਔਰ ਇੱਕ ਵੱਡਾ ਇਕੱਠੇ ਹੋਣ ਦਾ ਥਾਂ ਹੋਏ, ਦੋ ਹਜ਼ਾਰ ਦੇ ਕਰੀਬ ਸੰਗਤ ਦੇ ਬਹਿਣ ਦਾ ਉਹਨਾਂ ਨੇ ਜਿਹੜਾ ਕੰਸਟਰਕਟ ਕੀਤਾ, ਪਰ ਉਹਨਾਂ ਦਾ ਡ੍ਰੀਮ ਹੈ ਕਿ ਵੀ ਉਹ ਉਸ ਦੇ ਵਿੱਚ ਇੱਕ ਮਿਊਜ਼ੀਅਮ ਵੀ ਬਣਾਉਣ, ਉਸ ਦੇ ਨਾਲ ਲਾਇਬ੍ਰੇਰੀ ਹੋਏ ਔਰ ਇਹ ਪੂਰੀ ਤਰ੍ਹਾਂ, ਇਸ ਲਈ ਉਹਦਾ ਨਾਂ ਹੀ ਉਹਨਾਂ ਨੇ ਨੈਸ਼ਨਲ ਸਿੱਖ ਸੈਂਟਰ ਰੱਖਿਆ, ਸਿਰਫ ਗੁਰਦੁਆਰਾ ਸਾਹਿਬ ਤੱਕ ਮਹਿਦੂਦ ਨਹੀਂ।
ਜੀ।
ਔਰ ਉਹਨਾਂ ਨਾਲ ਜਿਹੜੇ ਖਾਸ ਤੌਰ ਤੇ ਉਸ ਦੇ ਜਿਹੜੇ ਮੇਨ ਵਿਜ਼ਨਰੀ ਨੇ ਡਾਕਟਰ ਆਜ਼ਾਦ, ਉਹਨਾਂ ਦੇ ਨਾਲ ਸਾਡਾ ਪਹਿਲਾਂ ਵੀ ਬੜਾ ਕਲੋਜ਼ ਰਾਬਤਾ ਰਿਹਾ ਔਰ ਅਸੀਂ ਉਦੋਂ ਵੀ ਇਹ ਵਿਚਾਰ ਦਿੱਤਾ ਸੀ।
ਜੀ,
ਔਰ ਐਤਵਾਰ ਜਦੋਂ ਮੈਂ ਸੰਗਤ ਨੂੰ ਸੰਬੋਧਨ ਕੀਤਾ, ਹੋਰ ਵੀ ਤਿੰਨ ਚਾਰ ਗੁਰਦੁਆਰਿਆਂ ਤੋਂ ਹਿਊਸਟਨ ਦੇ ਜਿਹੜੇ ਨੇ ਨਾਮਵਰ ਸਿੰਘ ਪਹੁੰਚੇ ਹੋਏ ਸਨ, ਡਾਲਸ ਵਾਲੇ ਵੀ ਗਏ ਸਨ। ਸੋ ਉਹਨਾਂ ਨੂੰ ਅਸੀਂ ਇਹ ਤਜਵੀਜ਼ ਵੀ ਕੀਤਾ ਕਿ ਵੀ ਜਦੋਂ ਤੁਹਾਡਾ ਇਹ ਸਾਰਾ ਪਾਰਟ ਮੁਕੰਮਲ ਹੁੰਦਾ, ਇਸ ਬਾਰੇ ਵੀ ਜ਼ਰੂਰ ਵਿਚਾਰ ਕਰੋ, ਜਿਸ ਬਾਰੇ ਕਿ ਉਹਨਾਂ ਦਾ ਹਾਂ ਪੱਕੀ ਹੁੰਗਾਰਾ ਸੀ ਕਿ ਇੱਕ ਮੈਮੋਰੀਅਲ, ਜਿਹੜੇ ਜਦੋਂ ਅਸੀਂ ਜੂਨ ਚੁਰਾਸੀ ਤੋਂ ਜਾਂ ਈਵਨ ਅਪ੍ਰੈਲ ਅਠੱਤਰ ਤੋਂ ਹੁਣ ਤੱਕ ਲੱਖਾਂ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਦੀ ਗੱਲ ਕਰਦੇ, ਭਾਵੇਂ ਸਾਡੇ ਕੋਲ ਗਿਣਤੀ ਉਹਨਾਂ ਦੀ ਹਜ਼ਾਰਾਂ 'ਚ ਹੀ ਹੈ ਡਾਟਾ, ਪਰ ਘੱਟੋ ਘੱਟ ਕੋਈ ਐਸੀ ਉਹਨਾਂ ਦੀ ਯਾਦਗਾਰ ਭਾਵੇਂ ਇੱਕ ਕੰਧ ਦੇ ਉੱਤੇ ਨਾਂ ਹੀ ਲਿਖ ਦਈਏ, ਜਿਵੇਂ ਵੀਅਤਨਾਮ ਵਾਲ ਜਿਹੜੀ ਹੈ ਵੀਅਤਨਾਮ 'ਚ ਮਾਰੇ ਗਏ ਅਮਰੀਕਨ ਫੌਜੀਆਂ ਦੀ ਯਾਦਗਾਰ ਹੈ ਵਾਸ਼ਿੰਗਟਨ ਡੀਸੀ 'ਚ, ਔਰ ਉਸ ਤੇ ਕੋਈ ਜਿਹੜਾ ਹੈ ਉਹ ਦੀਵਾ ਹੀ ਜਗਾ ਦਈਏ, ਇੰਨਾ ਕੁ ਤਾਂ ਅਸੀਂ ਉਹ ਕਰਦੇ ਹਾਂ ਆਪਣੇ ਸ਼ਹੀਦਾਂ ਨੂੰ।
ਜੀ
ਸੋ ਇਹ ਕਾਫੀ ਰਿਸੈਪਟਿਵ ਨੇ ਇਸ ਆਈਡੀਆ ਬਾਰੇ, ਹਾਲਾਂਕਿ ਇਹ ਬਿਗ ਪ੍ਰੋਜੈਕਟ ਹੈ, ਪਰ ਉਹਨਾਂ ਦੇ ਕੋਲ ਜਿਸ ਕਿਸਮ ਦਾ ਉਹਨਾਂ ਨੇ ਸਟਰਕਚਰ ਬਣਾਇਆ, ਉਹਨਾਂ ਦੇ ਕੋਲ ਥਾਂ ਵੀ ਹੈ, ਔਰ ਜੇ ਮਿਊਜ਼ੀਅਮ ਔਰ ਲਾਇਬ੍ਰੇਰੀ ਹੁੰਦੀ ਹੈ ਤਾਂ ਉਸ ਦਾ ਹੀ ਇੱਕ ਵੱਡਾ ਹਿੱਸਾ ਵੀ ਬਣ ਸਕਦਾ।
ਜੀ।
ਔਰ ਹਿਊਸਟਨ ਜਿਹੜਾ ਹੈ ਆਲਮੋਸਟ ਮਿਡ ਵੈਸਟ ਹੈ ਅਮਰੀਕਾ ਦੇ ਈਸਟ ਵੈਸਟ ਕੋਸਟ ਦੇ ਵਿਚਕਾਰ, ਔਰ ਸਾਲਾਨਾ ਵੱਡੇ ਪੰਥਕ ਸਮਾਗਮ ਵੀ ਉੱਥੇ ਆਰਗੇਨਾਈਜ਼ ਕੀਤੇ ਜਾ ਸਕਦੇ ਨੇ। ਔਰ ਉਸ ਦੀਵਾਨ ਤੋਂ ਬਾਅਦ ਸ਼ਾਮ ਨੂੰ ਜਿਹੜੇ ਪਰਿਵਾਰ ਦੇ ਕੋਲ ਮੈਂ ਰੁਕਦਾ, ਉਹਨਾਂ ਨੇ ਬਹੁਤ ਸਾਰੇ ਹੋਰ ਵੀਰਾਂ ਭੈਣਾਂ ਨੂੰ ਵੀ ਘਰ ਇਨਵਾਈਟ ਕੀਤਾ ਹੋਇਆ ਸੀ। ਸੋ ਕੱਲ੍ਹ ਸ਼ਾਮ ਆਲਮੋਸਟ ਅੰਟਿਲ ਮਿਡਨਾਈਟ ਅੱਡ ਅੱਡ ਵਿਸ਼ਿਆਂ ਦੇ ਉੱਤੇ T V eighty-four ਇੱਕ ਵਿਸ਼ੇਸ਼ ਹਮੇਸ਼ਾ ਹੀ ਚਰਚਾ ਦਾ ਵਿਸ਼ਾ ਹੁੰਦਾ ਹੈ, ਔਰ ਹਿਊਸਟਨ ਦੀਆਂ ਸਿੱਖ ਸੰਗਤਾਂ ਐਡਮਾਇਰ ਵੀ ਕਰਦੀਆਂ ਨੇ ਔਰ ਇਸ ਪ੍ਰੋਗਰਾਮ ਦੇ ਨਾਲ ਉਹ ਕਾਫੀ ਦਿਲੋਂ ਜੁੜੇ ਹੋਏ ਨੇ।
ਜੀ
ਸੋ ਕੁੱਲ ਮਿਲਾ ਕੇ ਸਾਡੀ ਵੀਕਐਂਡ ਐਕਟੀਵਿਟੀ ਇਹ ਸੀ। ਔਰ ਅੱਜ ਦੁਪਹਿਰੇ ਅਸੀਂ ਫਲਾਈ ਕਰਕੇ ਏਅਰਪੋਰਟਾਂ ਤੇ ਅੱਜ ਕੱਲ੍ਹ ਲੰਬੀਆਂ ਲਾਈਨਾਂ ਨੇ, ਲੇਕਿਨ ਫਿਰ ਵੀ ਭੱਜ ਦੌੜ ਕਰਕੇ ਸਿੱਧੇ ਆ ਕੇ ਦਰਸ਼ਕਾਂ ਦੀ ਕਚਹਿਰੀ 'ਚ ਹਾਜ਼ਰ ਹੋ ਗਏ।
ਜੀ
ਸੋ ਇਹ ਵੀਕਐਂਡ ਦਾ ਪਾਰਟ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਵੀਕਐਂਡ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.